ਸਰ ਜੀ ਮੇਰਾ ਨਾਮ ਭਾਵਨਾ ਮਹੰਤਾ ਹੈ ਤੇ ਮੈਂ ਆਪਣੇ ਕਾਜਲ ਮਹੰਦੀ ਦੀ ਚੇਲਾ ਜੀ ਬਕਾਇਦਾ ਪ੍ਰੂਫ 올 ਪ੍ਰੂਫ ਦਿਸ 올 ਪ੍ਰੂਫ ਦੇ ਨਾਲ ਮੋਨੋ ਦੇ ਚੇਲਾ ਠੀਕ ਹੈ ਕਿੰਨੇ ਲੰਮੇ ਸਮੇਂ ਤੋਂ ਮੈਂ 25 ਸਾਲ ਹੋ ਗਏ ਜੀ 25 ਸਾਲ ਹਾਂ ਜੀ 25 ਸਾਲ ਤਾਂ ਮੈਂ ਇੰਨੇ ਦੇ ਕੋਲ ਸੀ ਮੈਂ ਆਪਣੇ ਗੁਰੂ ਕਾਜਲ ਮਹੰਦੀ ਜੀ ਦੇ ਕੋਲ ਸੀ ਜੀ ਓਕੇ ਹੁਣ ਜੀ ਮੇਰੇ ਗੁਰੂ ਕਾਜਲ ਮਹਾਂ ਜੀ 2 2.5 ਸਾਲ ਕੇ ਹੋ ਗਏ ਇਹਨਾਂ ਨੇ ਇਹਨਾਂ ਨੇ ਮੇਰੇ ਗੁਰੂ ਨੂੰ ਨਸ਼ੇ 'ਚ ਲਾਤਾ ਸੀ ਹੁਣ ਨਸ਼ੇ 'ਚ ਤੋ ਜ ਬੰਦਾ ਪਤਾ ਨਹੀਂ ਕੀ-ਕੀ ਕਰਵਾਉਂਦਾ ਠੀਕ ਹੈ ਠੀਕ ਹੈ ਜੀ ਨਸ਼ੇ 'ਚ ਤੌਰ ਦੇ ਵਿੱਚ ਪਹਿਲੇ ਮੇਲੇ ਨਾ ਚੋਈ ਤਾਂ ਇੰਜ ਠੀਕ ਹੈ ਨਾ ਇਹਨਾਂ ਤੌਰ ਦੇ ਵਿੱਚ ਨਸ਼ੇ ਤੋਹ ਦੇ ਵਿੱਚ ਗੁਰੂ ਨੇ ਮੈਂ ਬਹੁਤ ਕੁਝ ਕਰਵਾਇਆ ਹਾਂ ਤੱਕ ਯਾਦ ਤੁਸੀਂ 20 ਦਿਨ ਪਹਿਲੇ ਮੇਰੇ ਗੁਰੂ ਨੇ ਚੰਨੀ ਨੂੰ ਕਿਹਾ ਕਿ ਚਲ ਭਾਨਾ ਨੂੰ ਬੁਲਾ ਦੇ ਦੇ ਇਹਨੇ ਮੇਰੇ ਗੁਰੂ ਨੂੰ ਗੁਰੂ ਨੂੰ ਏਦਾਂ ਦਬਕਾ ਮਾਰਿਆ ਇਹ ਤਾਂ ਹਜ਼ਾਬਕਾ ਮਾਰਿਆ ਮੇਰੇ ਗੁਰੂ ਮੇਰੇ ਗੁਰੂ ਨੂੰ ਅਟੈਕ ਅਟੈਕ ਹੋ ਗਿਆ ਠੀਕ ਹੈ ਇਹਨਾਂ ਨੇ ਮੇਰੇ ਮਕਾਨ ਖੋਲਿਆ ਬਕਾਇਦਾ ਮੇਰੇ ਕੋ ਸਾਰਾ ਪ੍ਰੂਫ ਆ ਆਧਾਰ ਕਾਰਡ ਵੋਟਰ ਕਾਰਡ ਸਭ ਕੁਝ ਮੇਰੇ ਕੋ ਪ੍ਰੂਫ ਆ ਇਹ ਬਾਹਰ ਦੇ ਬੰਦੇ ਆ ਕੇ ਮੇਰੇ ਘਰ ਤੇ ਕਬਜ਼ਾ ਕਰਕੇ ਬੈਠੇ ਆ ਜੀ ਕੌਣ ਹੈ ਬੰਦੇ ਆ ਬੰਦੇ ਹੈਗੇ ਕਿ ਚੰਨੀ ਖੇਰਿਆਂ ਦਾ ਇੱਕ ਪੰਮਾ ਬੋ ਪਾਰ ਆਇਆ ਦਾ ਇੱਕ ਬਿੰਦਰ ਆਪਣੇ ਸੁਲਤਾਨਪੁਰ ਲੋਈਆ ਦਾ ਇੱਕ ਲਾ ਬੋ ਦਾ ਮੁੰਡਾ ਤੇ ਹੋਰ ਜਿਹੜੇ ਆਪਣੇ ਇਥੇ ਨਚਾਰ ਹੈ ਕਿ ਜਿਹੜਾ ਨਕਲਾ ਦਾ ਪ੍ਰੋਗਰਾਮ ਕਰਦੇ ਆ ਦੋ ਤਿੰਨ ਜਨੇ ਇੱਕ ਦੋ ਵਿੱਚ ਰੂਹੀ ਆ ਉਹਦੇ ਤੇ ਐਨਡੀਪੀਐਸ ਦਾ ਪਰਚਾ ਜਿਵੇਂ ਚੰਨੀ ਆਪ ਚਿੱਟਾ ਤੇ ਪਿੰਦਾ ਹੀ ਪਿੰਦਾ ਉਹਨਾਂ ਨੂੰ ਵੀ ਦਿਖਲਾ ਉਹਨਾਂ ਨੂੰ ਬੁਲਾਇਆ ਪਿਆ ਤੁਹਾਨੂੰ ਕੱਢਣ ਦਾ ਕਾਰਨ ਕੀ ਸੀ ਮੇਰੇ ਕੱਢਣ ਦਾ ਕਾਰਨ ਇਹ ਸੀ ਜੀ ਮੇਰੇ ਜ਼ਮੀਨ ਜਿਹੜਾ ਤੇ ਹੱਕ ਆਪਣਾ ਹੱਕ ਜਿਤਾਉਣਾ ਸੀ ਜੀ ਕਿ ਮੈਂ ਸਭ ਕੁਝ ਆਪਣੇ ਕੋਲ ਕਰ ਲੈਵਾਂ ਠੀਕ ਹੈ ਜੀ ਮੈਂ ਬਕਾਇਦਾ ਨੋ ਕੋ ਸਾਰਾ ਪ੍ਰੂਫ ਹੈ ਮੈਂ ਆਪਣੇ ਗੁਰੂ ਨਾਲ ਜੇ ਰਿਟਰਨ ਜੋ ਕੋਈ ਦਰਖਾਸਤ ਦਿੱਤੀ ਪੁਲਿਸ ਮੁਲਾਜ਼ਮਾਨ ਹਾਂ ਜੀ ਮੈਂ ਦਿੱਤੀ ਸੀ ਜੀ ਕੀ ਕਹਿੰਦੇ ਉਹਨਾਂ ਦਾ ਕੀ ਕਰਾਂ ਬਸ ਉਹਨਾਂ ਨੂੰ ਮੈਂ ਹੁਣ ਕੀ ਕਹਿ ਸਕਦੀ ਆ ਜੀ ਹੋਰ ਤਾਂ ਪ੍ਰਸ਼ਾਸਨ ਨੂੰ ਜੀ ਕਰ ਸਕਦੇ ਆ ਜੀ ਮੈਂ ਤਾਂ ਇਹ ਕੋਈ ਆਈਸਾਨ ਦੇ ਮੋਰੇ ਕਰ ਰਹੀ ਹੈ ਇਕੱਠੇ ਹੋਏ ਕੀ ਕਰਨਾ ਚਾਹੁੰਦੇ ਪਿੰਡ ਵਾਸੀ ਜੀ ਮੇਰੇ ਨਾਲ ਹੈ ਜੀ ਕਿਉਂਕਿ ਇਹਨਾਂ ਨੇ ਮੇਰਾ ਬਚਪਨਾ ਦੇਖਿਆ ਹੈ ਇਹਨਾਂ ਨੇ ਮੇਰਾ ਸਭ ਕੁਝ ਦੇਖਿਆ ਹੈ ਇਹਨਾਂ ਨੇ ਇਹਨਾਂ ਨੇ ਮੇਰੇ ਆਲ ਡਾਕੂਮੈਂਟਸ ਆ ਉਹ ਸਾਰੇ ਇਹਨਾਂ ਨੇ ਦੇਖਿਆ ਇਹ ਤਾਂ ਬਾਹਰ ਦੇ ਆ ਇਹ ਤਾਂ ਚੋਰੀ ਕਰਦੇ ਆ ਪਤਾ ਨਹੀਂ ਕੀ-ਕੀ ਕਰਦੇ ਕੁਝ ਵੀ ਨਹੀਂ ਪਤਾ ਜ ਇਦਾਂ ਡੈਥ ਹੋਈ ਉਹਨਾਂ ਨੇ ਸੰਪੂਰਨ ਉਹਨਾਂ ਨੂੰ ਹਾਂਜੀ ਜੀ ਤੇ ਮੇਰੇ ਗੁਰੂ ਅਕ ਡੈਥ ਹੋ ਗਈ ਜੇ ਰਾਤ ਨੂੰ ਡੈਥ ਹੋਈ ਸਾਨੂੰ ਦੂਏ ਦਿਨ ਦੁਪਹਿਰੇ ਮੈਨੂੰ ਦੱਸਿਆ ਗਿਆ ਜੀ ਉਹਦੇ ਪਹਿਲੇ ਮੈਂ ਦੱਸਿਆ ਨਹੀਂ ਗਿਆ ਠੀਕ ਹੈ ਕਿ ਬਕਾਇਦਾ ਕਿ ਮੈਂ ਮੈਡੀਕਲ ਕਰਾ ਲੈਣਾ ਸੀ ਇਹਨਾਂ ਨੇ ਮਿੰਟੋ ਮਿੰਟੇ ਮੈਂ ਗੁਰੂ ਜੀ ਦੀ ਫੋਕਨ ਦੀ ਤਿਆਰੀ ਕੀਤੀ ਕਿਤਾਬ ਦਾ ਸੰਸਕਾਰ ਕਰਦਾ ਮੈਨੂੰ ਇੰਟਰੀ ਨਹੀਂ ਕਰਨ ਦਿੱਤਾ ਚੰਨੀ ਨੇ ਵੀ 10 15 ਮੁੰਡੇ ਬੁਲਾ ਕੇ ਮੈਂ ਤਾਂ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਬਕਾਇਦਾ ਫਿਰ ਮੈਂ ਆਪਣੇ ਡੇਰੇ ਗਈ ਨਹੀਂ ਮੈਂ ਮੂੰਹ ਵੀ ਨਹੀਂ ਦੇ ਕਹਿੰਦਾ ਫਿਰ ਮੈਂ ਆਪਣੇ ਮੁਲਾਜ਼ਮ ਦੇ ਨਾਲ ਗੱਲਬਾਤ ਕਰਕੇ ਫਿਰ ਮੈਂ ਸੰਸਕਾਰ ਤੇ ਜਾ ਕੇ ਆਪਣੇ ਗੁਰੂ ਜੀ ਦਾ ਮੂੰਹ ਦੇਖਿਆ ਮੈਨਨ ਨੇ ਦੱਕੇਸ਼ਾਈ ਹੋਈ ਹੈ ਪਿੰਡ ਵਾਸੀ ਇਕੱਠੇ ਹੋਏ ਕੀ ਕਹਿਣਾ ਅੱਜ ਪਿੰਡ ਵਾਸੀ ਨੇ ਮਿਹਨਤ ਬਹੁਤ ਬਹੁਤ ਸ਼ੁਕਰੀਆ ਇਹਨਾਂ ਦਾ ਬਹੁਤ ਬਹੁਤ ਸ਼ੁਕਰ ਗੁਜ਼ਾਰਾ ਜੇਰਾ ਇਸ ਇਸ ਬੱਚੇ ਨੂੰ ਆਪਣੇ ਲਾਇਕ ਸਮਝਿਆ ਕੱਲ ਦਾ ਕਿ ਸਾਜਿਵ ਹੋਗਾ ਉਹਦੇ ਵਿੱਚ ਵੀ ਮੇਰੇ ਨਾਲੇ ਮੇਰੇ ਘਰ ਦੇ ਵਿੱਚ ਹੋਗਾ ਜਿਹਦੇ ਵਿੱਚ ਮੈਨੂੰ ਬਿਠਾਇਆ ਨਹੀਂ ਜਾ ਰਿਹਾ ਮੈਨੂੰ ਪੁੱਛਿਆ ਨਹੀਂ ਜਾ ਰਿਹਾ ਮੈਨੂੰ ਧੱਕੇ ਮਾਰ ਕੇ ਬਾਹਰ ਕੱਢਿਆ ਜਾ ਰਿਹਾ ਬਟ ਅਸੀਂ ਆਪਣੇ ਪਿੰਡ ਦੇ ਸਹਿਯੋਗ ਨਾਲ ਮੇਰੇ ਪਿੰਡ ਦੇ ਜਿਨੇ ਵੀ ਸਰਪੰਚ ਪੰਜ ਨੇ ਜਿਨੇ ਵੀ ਮੇਰੇ ਮੌਜੂਦ ਵਾਰ ਮੇਰੇ ਜਿੰਨੇ ਵੀ ਹੈ ਠੀਕ ਹੈ ਜੀ ਜਿੰਨੇ ਵੀ ਪਿੰਡ ਦੇ ਪੰਚਾਇਤ ਹੈ ਮੇਰੇ ਭਰਾ ਨੇ ਮੇਰੇ ਭੈਣ ਨੇ ਜਿੰਨੇ ਵੀ ਹੈ ਇਹ ਕੱਲ ਸਾਡੇ ਆਪਣੇ ਰਵਿਦਾਸ ਮਹਾਰਾਜ ਦੇ ਗੁਰਦੁਆਏ ਦੇ ਵਿੱਚ ਮੇਰੇ ਸਿਰ ਤੇ ਪਗ ਦੇਣ ਕੇ ਕਾਰਜ ਮੰਨ ਕੇ ਨਾਜ ਪਗ ਦੇਣ ਕੇ ਮੈਂ ਸੁਖਮਨੀ ਸਾਹਿਬ ਦਾ ਪਾਠ ਕਰਾਵਾਂਗੀ ਜੀ ਠੀਕ ਹੈ ਜੀ ਹਾਂਜੀ ਮੇਰਾ ਨਾਮ ਸ੍ਰਿੰਦਰਕੌਰ ਜੱਸੀਆ ਮੈਂ ਗੜੇ ਦੀ ਸਰਪੰਚ ਆ ਤੇ ਮੈਂ ਬਸ ਇਹ ਕਹਿਣਾ ਚਾਹੁੰਦੀ ਆ ਕਿ ਜਿਹੜੇ ਸਾਡੇ ਪਿੰਡ ਦੇ ਸਾਰੇ ਵਸੇ ਇਹੀ ਕਹਿਣਾ ਚਾਹੁੰਦੇ ਕਿ ਜਿਹਦਾ ਹੱਕ ਆ ਉਹਨੂੰ ਮਿਲਣਾ ਚਾਹੀਦਾ ਜਿੱਦਾਂ ਸ਼ੁਰੂ ਤੋਂ ਭਾਗ ਲਾ ਜਿਹੜੀ ਆਪਣੇ ਮਨ ਤੇ ਆ ਉਹ ਕਹਿੰਦੇ ਇੱਥੇ ਜੰਮੀ ਪਲੀ ਆ ਇੱਥੇ ਵੱਡੇ ਹੋਈ ਆ ਪ੍ਰੂਫ ਸਾਰੇ ਉਹਦੇ ਇੱਥੇ ਦੇ ਆ ਜਿਹੜੇ ਉੱਥੇ ਡੇਰੇ ਦੇ ਵਿੱਚ ਰਹਿੰਦੇ ਆ ਉਹਨਾਂ ਦਾ ਕੋਈ ਪ੍ਰੂਫ ਨਹੀਂ ਹੈਗਾ ਇੱਥੇ ਦਾ ਅਸੀਂ ਉਹਨਾਂ ਨੂੰ ਜੇ ਕਹਿੰਦੇ ਆ ਕਿ ਆ ਸਾਨੂੰ ਆਪਣੇ ਪ੍ਰੂਫ ਦੇਵੋ ਉਹ ਕਹਿੰਦੇ ਤੁਸੀਂ ਸਾਨੂੰ ਜਾਣਦੇ ਹੀ ਆ ਤੇ ਜੇ ਕੱਲ ਨੂੰ ਕੋਈ ਗੱਲਬਾਤ ਹੋ ਜਵੇ ਜਿੱਦਾਂ ਸਾਰੇ ਪਿੰਡ ਦਾ ਪਤਾ ਪਿੰਡ ਨੂੰ ਵੀ ਨਸ਼ਾ ਪੱਤਾ ਕਰਦੇ ਆ ਤੇ ਸਾਡੇ ਕੋਲ ਕੱਲ ਨੂੰ ਕੋਈ ਬਾਰਦਤ ਕਰਕੇ ਚਲ ਗਿਆ ਤਾਂ ਅਸੀਂ ਇਹਨਾਂ ਨੂੰ ਕਿੱਥੇ ਲੱਭਾਂਗੇ ਪਾਵਨਾ ਮਾਂ ਤਾਂ ਸਾਡੇ ਪਿੰਡ ਵਿੱਚ ਰਹਿੰਦੀ ਆ ਸਾਰੇ ਪ੍ਰੂਫ ਵੋਟ ਵਗੈਰਾ ਸਾਰੀ ਇਹਦੀ ਇੱਥੇ ਦੀ ਆ ਅਸੀਂ ਇਹਦੇ ਨਾਲ ਆ ਜੋ ਵੀ ਇਹਦਾ ਬੰਦਾ ਹੱਕ ਇਹਨੂੰ ਦਿੱਤਾ ਜਾਵੇ ਕੱਲ ਪ੍ਰੋਗਰਾਮ ਵੀ ਆ ਉਹਦੇ ਵਿੱਚ ਵੀ ਤੁਸੀਂ ਸ਼ਾਮਲ ਹੋਵੋ ਹਾਂਜੀ ਸਾਰਾ ਸਾਰਾ ਹੀ ਨੱਗਾ ਸ਼ਾਮਲ ਹੋਊਗਾ ਉਹਦੇ ਵਿੱਚ ਹਾਂ ਪ੍ਰਸ਼ਾਸਨ ਨੂੰ ਤੁਸੀਂ ਸੰਪਰਕ ਕੀਤਾ ਸਬੰਧ ਵਿੱਚ ਹਾਂਜੀ ਅਸੀਂ ਕੀਤਾ ਸੀ ਉਹ ਸਾਨੂੰ ਕਹਿੰਦੇ ਕਿ ਤੁਸੀਂ ਇਸ ਮਾਮਲੇ ਵਿੱਚ ਨਾ ਹੋ ਤਾਂ ਵਧੀਆ ਆ ਪਰ ਅਸੀਂ ਹਮੇਸ਼ਾ ਗਰੀਬ ਦੇ ਨਾਲ ਖੜੇ ਆ ਸੱਚਾਈ ਦੇ ਨਾਲ ਖੜੇ ਆ ਸਾਰਾ ਮੇਰਾ ਪਿੰਡ ਜਿਹੜਾ ਹਮੇਸ਼ਾ ਸੱਚਾਈ ਦੇ ਨਾਲ ਖੜਾ ਆ ਹਾਂਜੀ ਸਰਸੌ ਕੀ ਕਹਿਣਾ। ਮਾਸ ਕਹਿਣਾ ਇਹ ਹੀ ਆ ਜੀ ਜਿੱਥੇ ਸਾਡੇ ਸਾਰੇ ਨਗਰ ਇਕੱਠਾ ਹੋਇਆ। ਇਕੱਠੇ ਹੋਣ ਦੇ ਨਾਲ-ਨਾਲ ਸਾਡੇ ਸਾਰੇ ਪੰਚਾਇਤ ਮੈਂਬਰ ਸਰਪੰਚ ਜਗਾਨ ਵੀ ਨਾਲ ਔਰ ਸਾਰੇ ਪਿੰਡ ਨੇ ਇੱਕੋ ਫੈਸਲਾ ਲਿਆ ਜੋ ਹੈਗਾ ਇਹਨਾਂ ਦਾ ਭਾਵਨਾਨਾ ਦੇ ਆਪਣੇ ਚਿਹਰੇ ਰਹਿੰਦੇ ਆ। ਉਹਨਾਂ ਨੂੰ ਹੀ ਮਨਜ਼ੂਰ ਪਿੰਡ ਕਰਦਾ। ਬਾਕੀ ਕਿਸੇ ਵੀ ਚਾਹੇ ਉਹ ਕੋਈ ਨਸ਼ਈ ਹੋਵੇ, ਚਾਹੇ ਬਾਹਰੀ ਕੋਈ ਬੰਦਾ ਹੋਵੇ, ਚਾਹੇ ਇਹਨਾਂ ਦੇ ਡੇਰੇ ਨਾਲ ਰਿਲੇਟਡ ਹੋਵੇ, ਅਸੀਂ ਬਾਹਰਲੇ ਬੰਦੇ ਨੂੰ ਕਿਸੇ ਨੂੰ ਮਨਜ਼ੂਰ ਨਹੀਂ ਕਰਾਂ। ਨਾ ਬੰਡ। ਠੀਕ ਆ। ਨਾ ਬੰਡ ਦੇਣਾ ਜੇ ਕੋਈ ਜ਼ਿਆਦਾ ਗਾਲਤ ਢੰਗ ਨਾਲ ਇਹ ਚੱਲਣਗੇ ਤਾਂ ਫੇ ਪਿੰਡ ਦਾ ਵੀ ਆਪਾਂ ਨੇ ਕਾਨੂੰਨੀ ਤੌਰ ਤੇ ਕਾਰਵਾਈ ਅਸੀਂ ਕਰਾਂਗੇ ਇਸ ਤੋਂ ਇਲਾਵਾ ਪਿੰਡ ਦੇ ਵਿੱਚ ਅਸੀਂ ਬਣਨ ਵੀ ਨਹੀਂ ਦੇਣਾ ਜੇ ਇਹ ਜਲਾ ਮੇਰਾ ਨਾਮ ਬਲਜਿੰਦਰ ਗੌਰ ਹੈ ਮੈਂ ਗੜੇ ਕੀ ਮੈਂ ਮੇਰਾ ਨਾਮ ਬਲਜਿੰਦਰ ਗੌਰ ਹੈ ਤੇ ਮੈਂ ਗੜੇ ਦੀ ਰਹਿਣ ਵਾਲੀ ਆ ਠੀਕ ਹੈ ਜੀ ਸਾਨੂੰ 14-15 ਸਾਲ ਹੋ ਗਏ ਸਾਡੀ ਮੈਰਿਜ ਹੋਈ ਨੂੰ ਤੇ ਅਸੀਂ ਜੱਤ ਹੀ ਭਾਨੋ ਜੀ ਨੂੰ ਇੱਥੇ ਦੇਖਿਆ ਆ ਠੀਕ ਹੈ ਜੀ ਔਰ ਨੇਚਰ ਵਾਈਜ਼ ਵੀ ਵਧੀਆ ਕੋਈ ਇਹਨਾਂ ਦਾ ਇਦਾਂ ਦਾ ਕੋਈ ਕਾਨੂੰਨੀ ਜਾਂ ਕੁਝ ਵੀ ਝਗੜਾ ਨਹੀਂ ਹੈਗਾ ਕੋਈ ਕੇਸ ਨਹੀਂ ਹੈਗਾ ਹੁਣ ਬਾਹਰਲੇ ਬੰਦੇ ਆ ਕੇ ਸਾਡੇ ਪਿੰਡ ਵਿੱਚ ਗੁੰਡਾਗਰਦੀ ਕਰਨਗੇ ਠੀਕ ਹੈ ਜੀ ਘਰ ਦੇ ਉੱਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕਰਨਗੇ ਇਹ ਵੀ ਮਾੜੀ ਗੱਲ ਹੈ ਜੀ ਠੀਕ ਹੈ ਜੀ ਸਾਡੀ ਪੂਰੀ ਪੰਚਾਇਤ ਸਾਡੇ ਪਿੰਡ ਦੇ ਜਿੰਨੇ ਵੀ ਵੱਡੇ ਬਜ਼ੁਰਗ ਸਾਡੇ ਲੇਡੀਜ਼ ਆ ਜਿੰਨੇ ਪੰਚ ਸਰਪੰਚ ਨੇ ਸਭ ਜੀ ਇਹਨਾਂ ਦੇ ਹੱਕ ਵਿੱਚ ਅਸਤੇ ਹੀ ਚੋਣੇ ਆ ਵੀ ਭਾਨੋ ਨੂੰ ਇਹਨਾਂ ਦਾ ਹੱਕ ਦਵਾਇਆ ਜਾਵੇ ਠੀਕ ਹੈ ਜੀ ਇਹਨਾਂ ਨੂੰ ਘਰ ਦੇ ਵਿੱਚ ਬਿਠਾਇਆ ਜਾਵੇ। ਔਰ ਜੋ ਵੀ ਉਹਨਾਂ ਦੇ ਬਣਦੀ ਕਾਨੂੰਨੀ ਕਾਰਵਾਈ ਕਰਕੇ ਉਹਨਾਂ ਨੂੰ ਪਿੰਡ ਤੋਂ ਬਾਹਰ ਕੱਢਿਆ ਜਾਵੇ। ਜਿਆ ਵੀ ਕਿਹੜਾ ਹੱਕ ਹੈ ਉਹਨੂੰ ਮਿਲਣਾ ਚਾਹੀਦਾ। ਕੌਣ ਹੈ ਇਹਨੂੰ? ਅਸੀਂ ਜਾਦੀ ਸਾਡੀ ਉਮਰ ਆ ਜਾਦੀ ਵੀ 25-7 ਤਕਰੀਬਨ ਇਹਨਾਂ ਨੂੰ ਭੱਜ ਨੂੰ ਦੇਖਦੇ ਆ। ਤੋ ਜਿਹੜੀ ਇਹਨਾਂ ਦੀ ਗੱਲ ਹੈ ਚਲੋ ਇਹਨਾਂ ਦਾ ਆਪ ਦਾ ਆਪਣੇ ਮਾਮਲੇ ਆ ਆਪਸ ਵਿੱਚ ਬਹਿ ਕੇ ਜਿੱਟਦੇ ਆ ਪਰਚਾਈ ਤਾਂ ਦਾ ਪਿੰਡ ਘੱਟ ਨਹੀਂ ਜਿੱਟਦੇ ਨਾਲੀਆਂ। ਕੋਈ ਆਪਸ ਵਿੱਚ ਇਹ ਨਹੀਂ ਕੋਰੀਆਂ ਫਸ ਪਈਆਂ। ਇਸ ਕਰਕੇ ਲੋਕੀ ਪ੍ਰੇਜ ਬਹੁਤ ਕਰਦੇ ਆ। ਤੇ ਜੇ ਸਾਹਬ ਦੇ ਨਾਲ ਇਹਨਾਂ ਦੀ ਬੋਲ ਚਾਲ ਜਿਵੇਂ ਇਹਨਾਂ ਪੈਣਾ ਉੱਠਣਾ ਆ ਉਹ ਸਾਹਬ ਦੇ ਨਾਲ ਸਾਡਾ ਪੰਚਾਇਤ ਦੀ ਸਾਡੀ ਜਿੰਨੀ ਸਾਡੀ ਪੰਚਾਇਤ ਦਾ ਸਾਡਾ ਨੱਗਰ ਆ ਉਹ ਇਹਦੇ ਨਾਲ ਆ ਇਹਨੂੰ ਇਹਦਾ ਹੱਕ ਮਿਲਣਾ ਚਾਹੀਦਾ ਜਿਸ ਤਰ੍ਹਾਂ ਨਹੀਂ ਕਿਹਾ ਵੀ ਚੰਨੀ ਹੁਣੀ ਨਛਈ ਮੁੰਡੇ ਆ ਜਾਂ ਬੰਦੇ ਆ ਨਚਾਰ ਆ ਉਹਨਾਂ ਤੇ ਪ੍ਰਸ਼ਾਸਨ ਨੂੰ ਜ਼ਰੂਰ ਬਕਾਇਦਾ ਐਕਸ਼ਨ ਲੈਣਾ ਚਾਹੀਦਾ ਭਾਨੋ ਨੂੰ ਸਾਡੀ ਨੱਗਰ ਬਲੋਂ ਸਾਡੀ ਪੰਚਾਇਤ ਬਲੋਂ ਹੱਕ ਮਿਲਣਾ ਚਾਹੀਦਾ ਜਿਹੜੇ ਬਾਹਲੇ ਬੰਦੇ ਆ ਕਿ ਪਿੰਡ ਦੇ ਵਿੱਚ ਬੈਠੇ ਆ ਉਹਦੇ ਵਿੱਚ ਪਿੰਡ ਵਾਸੀ ਕੀ ਕਰਨ ਚਾਹੁੰਦੇ ਪਿੰਡ ਵਾਸੀਆਂ ਬਦੋਂ ਖਾਸ ਕਰਕੇ ਪੰਚਾਇਤ ਬਦੋਂ ਇਹੀ ਹਦਾਇਤ ਆ ਵੀ ਆਪਣੇ ਜਿਹੜੀ ਆਪਣੇ ਪ੍ਰਸ਼ਾਸਨ ਨੂੰ ਇਕੱਛਣ ਦਵੇ ਜਿਉਂ ਨਜਾਇਜ਼ ਅੱਜ ਤਾਂ ਉਹ ਨਸ਼ਾ ਕਰਦੇ ਕਾਨੂੰਨ ਹੋਰ ਮੁੰਡੇ ਵੀ ਨਸ਼ਾ ਕਰ ਸਕਦੇ ਆ ਅਸੀਂ ਤਾਂ ਇਹੀ ਪੰਚਾਇਤ ਬਦੋਂ ਨਗਰ ਬਦੋਂ ਇਹੀ ਸਾਡੇ ਬਦੋਂ ਹੱਥ ਜੋੜ ਕੇ ਪ੍ਰਸ਼ਾਸਨ ਨੂੰ ਵੀ ਬੇਨਤੀ ਆ ਹੱਕ ਨੂੰ ਹੱਕ ਮੰਨਣਾ ਚਾਹੀਦਾ